ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਪਟਿਆਲਾ। ਆਪਾਂ ਅੱਜ ਗੁਰਦੁਆਰਾ ਸਾਹਿਬ ਵਿੱਚ ਪਹੁੰਚੇ ਹਾਂ। ਵੀਡੀਓਗ੍ਰਾਫੀ ਦੀ ਮਨਾਹੀ ਹੋਣ ਕਰਕੇ ਆਪਾਂ ਇੱਕ ਸਾਈਡ ਤੋਂ ਥੋੜ੍ਹਾ ਥੋੜ੍ਹਾ ਜੋ ਬਾਹਰੀ ਦ੍ਰਿਸ਼ ਹੈ ਤੁਹਾਨੂੰ ਦਿਖਾ ਰਹੇ ਹਾਂ। ਇਸ ਗੁਰਸਥਾਨ ਦਾ ਇਤਿਹਾਸ ਹੈ ਜੋ ਉਹ ਇਹ ਹੈ ਕਿ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਆਏ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਇਹ ਸਥਾਨ। ਜਿੱਥੇ ਪੂਰਨਮਾਸੀ ਦਾ ਪੰਚਮੀ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਸੋਹਣਾ ਪਾਰਕ ਬਣਿਆ ਹੋਇਆ। ਇਸ ਪਾਰਕ ਦੇ ਵਿੱਚ ਬਹਿ ਕੇ ਕੁਦਰਤ ਦਾ ਆਨੰਦ ਮਾਣ ਰਹੇ ਹਾਂ, ਨਾਲ ਮਿੱਠੀ ਮਿੱਠੀ ਗੁਰਬਾਣੀ ਦਾ ਜਾਪ ਚੱਲਦਾ ਹੋਇਆ। ਇਸ ਸਾਈਡ ਤੇ ਆ ਗਿਆ ਦਫ਼ਤਰ। ਹੁਣ ਆਪਾਂ ਚੱਲ ਕੇ ਅੱਗੇ ਪਹੁੰਚੇ ਹਾਂ ਜੀ ਫੱਗਣ ਮਾਜਰਾ। ਇਹ ਹੈ ਜੀ ਪਟਿਆਲੇ ਤੋਂ ਸਰਹਿੰਦ ਰੋਡ। ਇਹ ਫੱਗਣ ਮਾਜਰਾ ਦਾ ਗੁਰੂ ਘਰ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਉਹਨਾਂ ਦੀ ਯਾਦ ਵਿੱਚ ਇਹ ਅਸਥਾਨ ਇੱਥੇ ਬਣਿਆ ਹੋਇਆ। ਇਸ ਸਥਾਨ ਤੇ ਦਰਸ਼ਨ ਮੇਲੇ ਕਰਦਿਆਂ ਹੋਇਆਂ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਓਟ ਆਸਰਾ ਤੱਕਦਿਆਂ, ਸੰਗਤਾਂ ਦੇ ਮੇਲ ਮਿਲਾਪ, ਸੰਗਤਾਂ ਦਾ ਪਿਆਰ ਤੇ ਆਪਣੇ ਰੱਬ ਵਰਗੇ ਭਰਾਵਾਂ ਨੂੰ ਮਿਲਦਿਆਂ ਹੋਇਆਂ ਇਸ ਸਥਾਨ ਤੋਂ ਚਾਹ ਪਾਣੀ ਦਾ ਲੰਗਰ ਛਕ ਕੇ, ਇਹ ਹੈ ਜੀ ਇੱਥੋਂ ਦਾ ਲੰਗਰ ਹਾਲ। ਚਾਹ ਪਾਣੀ ਦਾ ਲੰਗਰ ਛਕ ਕੇ ਫਿਰ ਆਪਾਂ ਇਸ ਤੋਂ ਅੱਗੇ ਵੱਲ ਵਧੇ। ਤੇ ਲੰਗਰ ਹਾਲ ਦੀ ਤੁਸੀਂ ਦੇਖ ਰਹੇ ਹੋ ਵੀ ਬਹੁਤ ਸੋਹਣੀ ਸਫਾਈ, ਟਾਈਲਾਂ ਪੂਰੀਆਂ ਚਮਕ ਰਹੀਆਂ ਤੇ ਖੁੱਲ੍ਹਾ ਲੰਗਰ ਹਾਲ ਬਣਿਆ ਹੋਇਆ। ਉਸ ਤੋਂ ਬਾਅਦ ਇੱਕ ਵੀਰ ਮਿਲਿਆ, ਜਿਹਨੇ ਆਪਣੇ ਸਫ਼ਰ ਨੂੰ ਹੋਰ ਵੀ ਹਸੀਨ ਬਣਾਤਾ, ਕਿਉਂਕਿ ਆਪਾਂ ਨੂੰ ਅੱਗੇ ਜਾਣ ਵਾਸਤੇ ਸਾਧਨ ਮਿਲ ਗਿਆ। ਆਪਾਂ ਪਹੁੰਚੇ ਹਾਂ ਜੀ ਨਵਾਬ ਸ਼ੇਖ ਮੁਹੱਬਤ ਖਾਂ, ਜਿਹੜਾ ਗੇਟ ਬਣਿਆ ਹੋਇਆ। ਜਦੋਂ ਆਪਾਂ ਰਾਜਪੁਰਾ ਜਿਹੜਾ ਅੰਬਾਲਾ ਬਾਈਪਾਸ ਹੈ ਜਿਹੜਾ, ਉਹਨੂੰ ਕ੍ਰਾਸ ਕਰਦੇ ਹਾਂ, ਨਾਲ ਹੀ ਇਹ ਗੇਟ ਉੱਥੇ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ। ਇਤਿਹਾਸ ਹੈ, ਤੁਸੀਂ ਪੜ੍ਹ ਸਕਦੇ ਹੋ। ਤੇ ਨਾਲ ਨਾਲ ਇਹ ਯਾਦਗਾਰ ਨਵਾਬ ਸ਼ੇਖ ਮੁਹੰਮਦ ਖਾਂ ਯਾਦਗਾਰੀ ਗੇਟ, ਤੇ ਇਤਿਹਾਸ ਤੁਸੀਂ ਵੀਡੀਓ ਨੂੰ ਰੋਕ ਕੇ ਪੜ੍ਹ ਲਿਓ। ਉਸ ਤੋਂ ਬਾਅਦ ਆਪਾਂ ਅੱਗੇ ਚੱਲੇ ਤੇ ਉੱਥੋਂ ਦੀ ਸਜਾਵਟ, ਬੜਾ ਸੋਹਣਾ ਤਰੀਕੇ ਨਾਲ ਫੁੱਲ ਬੂਟੀਆਂ ਲਾ ਕੇ ਇਸ ਗੇਟ ਨੂੰ ਸ਼ਿੰਗਾਰਿਆ ਹੋਇਆ। ਉਸ ਤੋਂ ਬਾਅਦ ਆਪਾਂ ਪਹੁੰਚੇ ਹਾਂ ਜੀ ਸਰਹਿੰਦ ਦੇ ਆਮ ਅਤੇ ਖਾਸ ਬਾਗ ਦੇ ਵਿੱਚ। ਇਹ ਉੱਥੋਂ ਦੀਆਂ ਰੌਣਕਾਂ। ਆਓ ਜੀ, ਤੁਹਾਨੂੰ ਵੀ ਇਸ ਰੌਣਕਾਂ ਦੇ ਨਾਲ ਜੋੜੀਏ। ਜਦੋਂ ਆਪਾਂ ਸਰਹਿੰਦ ਦੇ ਵਿੱਚ ਐਂਟਰੀ ਕਰਦੇ ਹਾਂ, ਆਮ ਤੇ ਖਾਸ ਬਾਗ ਦਾ ਇੱਕ ਝਲਕ ਦੇਖਣ ਨੂੰ ਮਿਲਦਾ। ਤੇ ਇਸ ਕਿਲ੍ਹੇ ਦੇ ਵਿੱਚ ਆਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਹੈ ਜੀ ਤਲਾਅ। ਕਿਸੇ ਟਾਈਮ ਇਹਦੇ ਵਿੱਚ ਪਾਣੀ ਰਿਹਾ ਹੋਊਗਾ ਤੇ ਫੁਆਰੇ ਵਗੈਰਾ ਲੱਗੇ ਹੋਏ ਆ। ਆਹ ਬੜੀ ਸੋਹਣੀ ਇਹ ਬਿਲਡਿੰਗ ਬਣੀ ਹੋਈ ਹੈ ਤੇ ਪਾਣੀ ਦੀ ਕ੍ਰੋਸਿੰਗ ਵੇਖੋ ਕਿੰਨੇ ਸੁਚੱਜੇ ਢੰਗ ਨਾਲ ਕੀਤੀ ਹੋਈ ਹੈ। ਆਹ ਜਿਹੜੀ ਖਾਲੀ ਹੈ, ਇਹਦੇ ਵਿੱਚ ਦੀ ਪਾਣੀ ਸਿੱਧਾ ਅੰਦਰ ਐਂਟਰ ਕਰਦਾ।
ਬੰਦ ਹੋ ਗਿਆ।
ਤੇ ਹੁਣ ਆਪਾਂ ਪਹੁੰਚੇ ਹਾਂ ਜੀ ਇੱਕ ਗੁਫਾ ਦੇ ਵਿੱਚ। ਇੱਕ ਜਦੋਂ ਆਪਾਂ ਗੁਫਾ ਦੇ ਵਿੱਚ ਗਏ ਹਾਂ ਤੇ ਇੱਧਰ ਦਾ ਇਹ ਮਾਹੌਲ ਹੈ। ਘੁੰਮਣ ਘੁਮੇਰੀਆਂ ਖਾਂਦਿਆਂ ਹੋਇਆਂ ਆਮ ਤੇ ਖਾਸ ਬਾਗ ਦੇ ਕੋਨੇ-ਕੋਨੇ ਨੂੰ ਆਪਾਂ ਆਨੰਦ ਮਾਣ ਰਹੇ ਹਾਂ, ਕੋਨੇ-ਕੋਨੇ ਦਾ। ਇਹ ਹੈਗਾ ਜੀ
ਇਹ ਹੈਗਾ ਖੂਹ।
ਖੂਹ, ਪੁਰਾਣਾ ਖੂਹ ਹੋਏਗਾ ਕੋਈ ਨਾ ਕੋਈ।
ਅੱਛਾ, ਇੱਧਰ ਬਾਹਰ
ਤੇ ਬਿਲਕੁਲ ਇਹ ਧਰਤੀ ਦੇ ਨੀਚੇ ਦੱਬਿਆ ਹੋਇਆ ਇਹ। ਤੇ ਆਹ ਉੱਪਰ ਜਿਹੜਾ ਜਿਵੇਂ ਭੌਰਾ ਨਹੀਂ ਬਣਿਆ ਹੁੰਦਾ, ਉਸ ਤਰ੍ਹਾਂ ਇਹ ਇਮਾਰਤ ਹੈ ਤੇ ਆਲੇ ਦੁਆਲੇ ਇਹਦੇ ਜਗ੍ਹਾ ਘੁੰਮੀ ਹੋਈ ਹੈ।
ਮਤਲਬ ਇੱਥੋਂ
ਇੱਥੋਂ ਐਂਟਰੀ ਬੰਦ ਹੋ ਗਈ ਕਿਉਂਕਿ ਪਰਾਂ ਦੀ ਗੇਟ ਜਿੱਧਰ ਆਪਾਂ ਆਏ ਹਾਂ,
ਇੱਧਰੋਂ ਆਪਾਂ ਆਏ ਹਾਂ।
ਇੱਧਰੋਂ ਆਪਾਂ ਚੱਲਦੇ ਹਾਂ ਹੁਣ ਅੱਗੇ ਨੂੰ।
ਤੇ ਜਿਹੜਾ ਆਪਾਂ ਦੇਖ ਰਹੇ ਹਾਂ, ਇਹ ਹੈਗਾ ਜੀ ਆਮ ਖਾਸ ਬਾਗ ਸਰਹਿੰਦ ਦੇ ਵਿੱਚ। ਡਾਟਾਂ ਜਿਹੀਆਂ ਪਈਆਂ ਹੋਈਆਂ ਉੱਪਰ, ਉਹਦੇ ਵੀ ਗਾਡਰ ਜਿਹੇ ਦਿਸਦੇ ਆ। ਚਲੋ ਕੋਈ ਨਾ, ਐਵੇਂ ਦੇਖੀ ਕੀ। ਅੱਛਾ, ਲਓ ਜੀ। ਗੁੱਝੇ ਜਿਹੇ ਰਸਤੇ ਆ ਸਾਰੇ। ਐਨੂੰ ਪਾਏ ਸੀ। ਅੱਛਾ, ਐਨੂੰ ਇਹ ਬਾਹਰ ਦਾ ਰਸਤਾ ਆ ਗਿਆ ਨਾ।
ਆਹ ਕੀ ਹੈ ਇੱਧਰ? ਇਹ 'ਚ ਕੀ ਹੈ? ਅੱਛਾ, ਹੁਣ ਆਏ ਆ, ਦੇਖਣਾ ਤਾਂ ਬਣਦਾ ਬਈ। ਫਿਰ ਅਗਲਾ ਕਹਿੰਦਾ ਵੀ ਤੁਸੀਂ ਉਹ ਤਾਂ ਦਿਖਾਇਆ ਨਹੀਂ ਮੈਨੂੰ। ਇੱਧਰੋਂ ਬੰਦ ਹੋ ਗਿਆ। ਤੇ ਜੇ ਆਪਾਂ ਇੱਧਰੋਂ ਗੱਲ ਕਰੀਏ, ਅੱਛਾ, ਆਹ ਵੀ ਬੰਦ ਹੈ ਇਹਨੂੰ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਇਹਨੂੰ ਹੀ ਚੱਲਦੇ ਹਾਂ ਕਿਉਂਕਿ ਇੱਧਰੋਂ ਆਪਾਂ ਆਏ ਸੀ। ਐਨੂੰ ਆਪਾਂ ਆਏ ਸੀ ਤੇ ਆਪਾਂ ਚੱਲਦੇ ਹਾਂ ਇਹਨੂੰ। ਆਹ ਦੂਜਾ ਰਸਤਾ ਹੈ, ਆਹ ਵਾਲਾ ਰਸਤਾ, ਇਹਦੇ ਉੱਪਰ ਚੜ੍ਹ ਕੇ ਪੌੜੀਆਂ, ਭੂਲ ਭੁਲਈਆ ਵਾਲੇ ਰਸਤੇ ਨੇ ਇਹ। ਅੱਛਾ, ਐਂ ਘੁੰਮ ਕੇ ਆ ਕੇ ਇੱਧਰ ਆ ਗਏ ਤੇ ਸਾਹਮਣੇ ਆ ਗਈ ਆਹ ਵਾਲੀ ਗੇਟ। ਅੱਛਾ ਜੀ, ਇੱਥੇ ਚੇਤਾਵਨੀ ਲਿਖੀ ਹੋਈ ਹੈ ਵੀ ਤੁਸੀਂ ਇਹਦੇ ਅੰਦਰ ਨਹੀਂ ਜਾਣਾ ਤੇ ਨਾ ਇਹਦੇ ਦੀਵਾਰਾਂ 'ਤੇ ਕੁਛ ਲਿਖਣਾ, ਵੀ ਜੇ ਥੱਲੇ ਦੱਬ ਦੁੱਬ ਗਏ, ਐਵੇਂ ਕੋਈ ਨੁਕਸਾਨ ਹੋਊਗਾ, ਸਾਡਾ ਫਾਇਦਾ, ਸਾਡਾ ਕੋਈ ਲੈਣ ਦੇਣ ਨਹੀਂ ਗਾ। ਦੇਖੋ, ਆਹ ਵੀ ਟੇਢੀ ਜਿਹੀ ਆ, ਆਪਾਂ ਵੜ ਤਾਂ ਗਏ ਸੀ ਇਹਦੇ 'ਚ। ਚਲੋ ਕੋਈ ਨਾ, ਇਕੱਲਾ ਕਹਿ ਜਦੋਂ ਬੰਦਾ ਹੁੰਦਾ ਨਾ, ਫਿਰ ਕੋਈ ਟੈਨਸ਼ਨ ਨਹੀਂ ਹੁੰਦੀ। ਜੇ ਬੰਦਾ ਨਾਲ, ਇਕੱਲੇ ਕਹਿਰੇ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ। ਇਸ ਕਰਕੇ ਐਨੂੰ ਆ ਗਈ ਗੱਲਬਾਤ ਹੈ। ਇੱਕ ਆਹ ਫੁੱਲ ਜਿਹੇ ਪਾਏ ਹੋਏ ਉਰੇ, ਕਿਸੇ ਟਾਈਮ ਵਿੱਚ ਪਾਣੀ ਪੂਣੀ ਦਾ ਕੋਈ ਅਰੇਂਜਮੈਂਟ ਹੁੰਦਾ ਹੋਊਗਾ।